ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਹਰਿਆਣਾ ਨੂੰ ਵਾਧੂ ਪਾਣੀ ਦੇਣ ਨੂੰ ਲੈ ਕੇ ਜਿੱਥੇ ਕੇਂਦਰ ਅੜਿਆ ਹੋਇਆ, ਉੱਥੇ ਹੀ ਦੂਜੇ ਪਾਸੇ Punjab ਸਰਕਾਰ ਦੇ ਵੱਲੋਂ ਇੱਕ ਵੀ ਬੂੰਦ ਪਾਣੀ ਵਾਧੂ ਨਾ ਦੇਣ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੰਤਰੀ ਹਰਜੋਤ ਸਿੰਘ ਬੈਂਸ ਡਟੇ ਹੋਏ ਨੇ ਨੰਗਲ ਡੈਮ ਦੇ ਉੱਪਰ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਮੁੱਚਾ ਦੇਸ਼ ਪਾਕਿਸਤਾਨ ਨਾਲ ਲੜਾਈ ਲੜ ਰਿਹਾ ਹੈ, ਉੱਥੇ ਹੀ ਅੱਜ ਸਵੇਰੇ ਅਚਾਨਕ ਚੇਅਰਮੈਨ ਦੇ ਵੱਲੋਂ ਨੰਗਲ ਡੈਮ ਵਿਖੇ ਪਹੁੰਚ ਕੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਹਨਾਂ ਨੂੰ ਬੰਧਕ ਬਣਾਉਣ ਦੀ ਖਬਰ ਵੀ ਸਾਹਮਣੇ ਆਈ ਹੈ। ਵਰਕਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਰੋਕਿਆ ਗਿਆ ਹੈ। ਇਸ ਦੌਰਾਨ ਧਰਨੇ ਤੇ ਬੈਠ ਗਏ ਨੇ ਮੰਤਰੀ ਹਰਜੋਤ ਸਿੰਘ ਬੈਂਸ। ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਇਸ ਦੌਰਾਨ ਇਹ ਵੀ ਕਿਹਾ ਗਿਆ ਕਿ ਬੀਬੀਐਮਬੀ ਚੇਅਰਮੈਨ ਮਨੋਜ ਤ੍ਰਿਪਾਠੀ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਵੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab. ਇਸ ਵਕਤ ਤੁਹਾਨੂੰ ਇਹ ਜਾਣਕਾਰੀ ਦੇ ਰਿਹਾ ਕਿ ਨੰਗਲ ਵਿਖੇ ਬੀਬੀਐਮਬੀ ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਧੱਕੇ ਨਾਲ Punjab ਦੇ ਪਾਣੀਆਂ ਦੇ ਡਾਕਾ ਮਾਰਨ ਦੇ, ਪਰ ਸਾਡੇ ਸਾਰੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ, ਸਾਡੇ ਲੋਕਲ ਸ਼ਹਿਰ ਦੇ ਲੋਕ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ Punjab ਦੇ ਜਰਨੈਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ 'ਚ ਇੱਥੇ ਪਹੁੰਚ ਰਹੇ ਹੈ ਤੇ ਇਸ ਸਾਨੂੰ ਇਸ ਗੱਲ ਤੇ ਜਿਹੜਾ ਹੈ ਆਕਰੋਸ਼ ਹੈ। ਇਸ ਕਰਕੇ ਅਸੀਂ ਜਿਹੜਾ ਹੈ ਬੀਬੀਐਮਬੀ ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਇੱਕ ਪਾਸੇ ਤਾਂ ਅਸੀਂ ਇਸ ਵਕਤ ਇੰਨੀ ਸੀਰੀਅਸ ਲੜਾਈ ਲੜਦੇ ਪਏ ਹਾਂ, ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ Punjab ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਹੈ ਕਿ ਉਹ ਇੱਕ ਦੇਸ਼ ਧਰੋਹ ਦਾ ਜਿਹੜਾ ਹੈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। Punjab ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ Punjab ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ Punjab ਪੁਲਿਸ ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ, ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਧਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ, ਤੇ ਜਦੋਂ ਤੱਕ ਇਸ ਚੇਅਰਮੈਨ ਬੀਬੀਐਮਬੀ ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, Punjab ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ Punjab ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ ਬੀਬੀਐਮਬੀ ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ, ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਧਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਹਰਿਆਣਾ ਨੂੰ ਵਾਧੂ ਪਾਣੀ ਦੇਣ ਨੂੰ ਲੈ ਕੇ ਜਿੱਥੇ ਕੇਂਦਰ ਅੜਿਆ ਹੋਇਆ, ਉੱਥੇ ਹੀ ਦੂਜੇ ਪਾਸੇ Punjab ਸਰਕਾਰ ਦੇ ਵੱਲੋਂ ਇੱਕ ਵੀ ਬੂੰਦ ਪਾਣੀ ਵਾਧੂ ਨਾ ਦੇਣ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੰਤਰੀ ਹਰਜੋਤ ਸਿੰਘ ਬੈਂਸ ਡਟੇ ਹੋਏ ਨੇ ਨੰਗਲ ਡੈਮ ਦੇ ਉੱਪਰ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਮੁੱਚਾ ਦੇਸ਼ ਪਾਕਿਸਤਾਨ ਨਾਲ ਲੜਾਈ ਲੜ ਰਿਹਾ ਹੈ, ਉੱਥੇ ਹੀ ਅੱਜ ਸਵੇਰੇ ਅਚਾਨਕ ਚੇਅਰਮੈਨ ਦੇ ਵੱਲੋਂ ਨੰਗਲ ਡੈਮ ਵਿਖੇ ਪਹੁੰਚ ਕੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਹਨਾਂ ਨੂੰ ਬੰਧਕ ਬਣਾਉਣ ਦੀ ਖਬਰ ਵੀ ਸਾਹਮਣੇ ਆਈ ਹੈ। ਵਰਕਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਰੋਕਿਆ ਗਿਆ ਹੈ। ਇਸ ਦੌਰਾਨ ਧਰਨੇ ਤੇ ਬੈਠ ਗਏ ਨੇ ਮੰਤਰੀ ਹਰਜੋਤ ਸਿੰਘ ਬੈਂਸ। ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਇਸ ਦੌਰਾਨ ਇਹ ਵੀ ਕਿਹਾ ਗਿਆ ਕਿ ਬੀਬੀਐਮਬੀ ਚੇਅਰਮੈਨ ਮਨੋਜ ਤ੍ਰਿਪਾਠੀ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਵੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab. ਇਸ ਵਕਤ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ ਕਿ ਨੰਗਲ ਵਿਖੇ ਬੀਬੀਐਮਬੀ ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਧੱਕੇ ਨਾਲ Punjab ਦੇ ਪਾਣੀਆਂ ਦੇ ਡਾਕਾ ਮਾਰਨ ਦੇ, ਪਰ ਸਾਡੇ ਸਾਰੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ, ਸਾਡੇ ਲੋਕਲ ਸ਼ਹਿਰ ਦੇ ਲੋਕ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ Punjab ਦੇ ਜਰਨੈਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ 'ਚ ਇੱਥੇ ਪਹੁੰਚ ਰਹੇ ਹਨ ਤੇ ਇਸ ਸਾਨੂੰ ਇਸ ਗੱਲ ਤੇ ਜਿਹੜਾ ਹੈ ਆਕਰੋਸ਼ ਹੈ। ਇਸ ਕਰਕੇ ਅਸੀਂ ਜਿਹੜਾ ਹੈ ਬੀਬੀਐਮਬੀ ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਇੱਕ ਪਾਸੇ ਤਾਂ ਅਸੀਂ ਇਸ ਵਕਤ ਇੰਨੀ ਸੀਰੀਅਸ ਲੜਾਈ ਲੜਦੇ ਪਏ ਹਾਂ, ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ Punjab ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਹੈ ਕਿ ਉਹ ਇੱਕ ਦੇਸ਼ ਦਰੋਹ ਦਾ ਜਿਹੜਾ ਹੈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। Punjab ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ Punjab ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ Punjab ਪੁਲਿਸ ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ, ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਦਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ ਤੇ ਜਦੋਂ ਤੱਕ ਇਸ ਚੇਅਰਮੈਨ ਬੀਬੀਐਮਬੀ ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, Punjab ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ Punjab ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ ਬੀਬੀਐਮਬੀ ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਦਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਹਰਿਆਣਾ ਨੂੰ ਵਾਧੂ ਪਾਣੀ ਦੇਣ ਨੂੰ ਲੈ ਕੇ ਜਿੱਥੇ ਕੇਂਦਰ ਅੜਿਆ ਹੋਇਆ, ਉੱਥੇ ਹੀ ਦੂਜੇ ਪਾਸੇ Punjab ਸਰਕਾਰ ਦੇ ਵੱਲੋਂ ਇੱਕ ਵੀ ਬੂੰਦ ਪਾਣੀ ਵਾਧੂ ਨਾ ਦੇਣ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੰਤਰੀ ਹਰਜੋਤ ਸਿੰਘ ਬੈਂਸ ਡਟੇ ਹੋਏ ਨੇ ਨੰਗਲ ਡੈਮ ਦੇ ਉੱਪਰ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਮੁੱਚਾ ਦੇਸ਼ ਪਾਕਿਸਤਾਨ ਨਾਲ ਲੜਾਈ ਲੜ ਰਿਹਾ ਹੈ, ਉੱਥੇ ਹੀ ਅੱਜ ਸਵੇਰੇ ਅਚਾਨਕ ਚੇਅਰਮੈਨ ਦੇ ਵੱਲੋਂ ਨੰਗਲ ਡੈਮ ਵਿਖੇ ਪਹੁੰਚ ਕੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਹਨਾਂ ਨੂੰ ਬੰਧਕ ਬਣਾਉਣ ਦੀ ਖਬਰ ਵੀ ਸਾਹਮਣੇ ਆਈ ਹੈ। ਵਰਕਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਰੋਕਿਆ ਗਿਆ ਹੈ। ਇਸ ਦੌਰਾਨ ਧਰਨੇ ਤੇ ਬੈਠ ਗਏ ਨੇ ਮੰਤਰੀ ਹਰਜੋਤ ਸਿੰਘ ਬੈਂਸ। ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਇਸ ਦੌਰਾਨ ਇਹ ਵੀ ਕਿਹਾ ਗਿਆ ਕਿ ਬੀਬੀਐਮਬੀ ਚੇਅਰਮੈਨ ਮਨੋਜ ਤ੍ਰਿਪਾਠੀ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਵੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab. ਇਸ ਵਕਤ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ ਕਿ ਨੰਗਲ ਵਿਖੇ ਬੀਬੀਐਮਬੀ ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਧੱਕੇ ਨਾਲ Punjab ਦੇ ਪਾਣੀਆਂ ਦੇ ਡਾਕਾ ਮਾਰਨ ਦੇ, ਪਰ ਸਾਡੇ ਸਾਰੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ, ਸਾਡੇ ਲੋਕਲ ਸ਼ਹਿਰ ਦੇ ਲੋਕ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ Punjab ਦੇ ਜਰਨੈਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ 'ਚ ਇੱਥੇ ਪਹੁੰਚ ਰਹੇ ਹਨ ਤੇ ਇਸ ਸਾਨੂੰ ਇਸ ਗੱਲ ਤੇ ਜਿਹੜਾ ਹੈ ਆਕਰੋਸ਼ ਹੈ। ਇਸ ਕਰਕੇ ਅਸੀਂ ਜਿਹੜਾ ਹੈ ਬੀਬੀਐਮਬੀ ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਇੱਕ ਪਾਸੇ ਤਾਂ ਅਸੀਂ ਇਸ ਵਕਤ ਇੰਨੀ ਸੀਰੀਅਸ ਲੜਾਈ ਲੜਦੇ ਪਏ ਹਾਂ, ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ Punjab ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਹੈ ਕਿ ਉਹ ਇੱਕ ਦੇਸ਼ ਦਰੋਹ ਦਾ ਜਿਹੜਾ ਹੈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। Punjab ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ Punjab ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ Punjab ਪੁਲਿਸ ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ, ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਦਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ ਤੇ ਜਦੋਂ ਤੱਕ ਇਸ ਚੇਅਰਮੈਨ ਬੀਬੀਐਮਬੀ ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, Punjab ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ Punjab ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ ਬੀਬੀਐਮਬੀ ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਦਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!
ਹਰਿਆਣਾ ਨੂੰ ਵਾਧੂ ਪਾਣੀ ਦੇਣ ਨੂੰ ਲੈ ਕੇ ਜਿੱਥੇ ਕੇਂਦਰ ਅੜਿਆ ਹੋਇਆ, ਉੱਥੇ ਹੀ ਦੂਜੇ ਪਾਸੇ Punjab ਸਰਕਾਰ ਦੇ ਵੱਲੋਂ ਇੱਕ ਵੀ ਬੂੰਦ ਪਾਣੀ ਵਾਧੂ ਨਾ ਦੇਣ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੰਤਰੀ ਹਰਜੋਤ ਸਿੰਘ ਬੈਂਸ ਡਟੇ ਹੋਏ ਨੇ ਨੰਗਲ ਡੈਮ ਦੇ ਉੱਪਰ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਸਮੁੱਚਾ ਦੇਸ਼ ਪਾਕਿਸਤਾਨ ਨਾਲ ਲੜਾਈ ਲੜ ਰਿਹਾ ਹੈ, ਉੱਥੇ ਹੀ ਅੱਜ ਸਵੇਰੇ ਅਚਾਨਕ ਚੇਅਰਮੈਨ ਦੇ ਵੱਲੋਂ ਨੰਗਲ ਡੈਮ ਵਿਖੇ ਪਹੁੰਚ ਕੇ ਪਾਣੀ ਛੱਡਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਉਹਨਾਂ ਨੂੰ ਬੰਧਕ ਬਣਾਉਣ ਦੀ ਖਬਰ ਵੀ ਸਾਹਮਣੇ ਆਈ ਹੈ। ਵਰਕਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਰੋਕਿਆ ਗਿਆ ਹੈ। ਇਸ ਦੌਰਾਨ ਧਰਨੇ ਤੇ ਬੈਠ ਗਏ ਨੇ ਮੰਤਰੀ ਹਰਜੋਤ ਸਿੰਘ ਬੈਂਸ। ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਇਸ ਦੌਰਾਨ ਇਹ ਵੀ ਕਿਹਾ ਗਿਆ ਕਿ ਬੀਬੀਐਮਬੀ ਚੇਅਰਮੈਨ ਮਨੋਜ ਤ੍ਰਿਪਾਠੀ ਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਵੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ Punjab. ਇਸ ਵਕਤ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ ਕਿ ਨੰਗਲ ਵਿਖੇ ਬੀਬੀਐਮਬੀ ਦੇ ਚੇਅਰਮੈਨ ਤੇ ਸੈਕਟਰੀ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਹੈ ਧੱਕੇ ਨਾਲ Punjab ਦੇ ਪਾਣੀਆਂ ਦੇ ਡਾਕਾ ਮਾਰਨ ਦੇ, ਪਰ ਸਾਡੇ ਸਾਰੇ ਸਾਥੀ, ਸਾਡੇ ਲੋਕਲ ਪਿੰਡਾਂ ਦੇ ਲੋਕ, ਸਾਡੇ ਲੋਕਲ ਸ਼ਹਿਰ ਦੇ ਲੋਕ, ਅਸੀਂ ਸਾਰੇ ਇਕੱਠੇ ਹੋ ਗਏ ਹਾਂ ਤੇ ਅਸੀਂ ਜਿਹੜਾ ਉਹਨਾਂ ਨੂੰ ਇਸ ਨਾਪਾਕ ਆਪਣੇ ਇਸ ਇਰਾਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ Punjab ਦੇ ਜਰਨੈਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੀ ਅਗਲੇ ਕੁਝ ਮਿੰਟਾਂ 'ਚ ਇੱਥੇ ਪਹੁੰਚ ਰਹੇ ਹਨ ਤੇ ਇਸ ਸਾਨੂੰ ਇਸ ਗੱਲ ਤੇ ਜਿਹੜਾ ਹੈ ਆਕਰੋਸ਼ ਹੈ। ਇਸ ਕਰਕੇ ਅਸੀਂ ਜਿਹੜਾ ਹੈ ਬੀਬੀਐਮਬੀ ਦੇ ਚੇਅਰਮੈਨ ਨੂੰ ਜਿਸ ਤਰੀਕੇ ਨਾਲ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਕ ਇੱਕ ਪਾਸੇ ਤਾਂ ਅਸੀਂ ਇਸ ਵਕਤ ਇੰਨੀ ਸੀਰੀਅਸ ਲੜਾਈ ਲੜਦੇ ਪਏ ਹਾਂ, ਅਸੀਂ ਜਿਹੜਾ ਸਾਡਾ ਜੋ ਬਾਰਡਰਾਂ ਤੇ ਮਾਹੌਲ ਹੈ, ਜੋ ਇਸ ਵਕਤ Punjab ਦੇ ਹਾਲਾਤ ਨੇ, ਤੇ ਐਸੇ ਹਾਲਾਤਾਂ ਦੇ ਵਿੱਚ ਜਿਸ ਤਰੀਕੇ ਨਾਲ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਫ਼ ਦੱਸਦਾ ਕਿ ਉਹ ਇੱਕ ਦੇਸ਼ ਦਰੋਹ ਦਾ ਜਿਹੜਾ ਹੈ ਉੱਤੇ ਪਰਚਾ ਦਰਜ ਹੋਣਾ ਚਾਹੀਦਾ। Punjab ਦੇ ਹਾਲਾਤਾਂ ਨੂੰ ਤੇ ਦੁਸ਼ਮਣ ਦੀ ਮਦਦ ਕਰਨ ਦੀ ਕੋਸ਼ਿਸ਼। ਇਸ ਵਕਤ Punjab ਇੱਕ ਬਹੁਤ ਵੱਡੀ ਸਾਡਾ ਸਰਹੱਦੀ ਸੂਬਾ ਹੋਣ ਦੇ ਨਾਤੇ ਅਸੀਂ ਆਪਣੇ ਸਾਰੇ ਸਾਡੇ ਜਵਾਨ, ਸਾਡੇ ਸਾਰੇ ਕਿਸਾਨ, ਅਸੀਂ ਇਹ ਲੜਾਈਆਂ ਲੜਦੇ ਪਏ ਹਾਂ ਦੁਸ਼ਮਣ ਦੇ ਨਾਲ, ਤੇ ਸਾਨੂੰ ਸਾਡੇ ਸੂਬੇ 'ਚ ਮਾਰਨ ਦੇ ਲਈ ਜਿਹੜਾ ਹੈ ਇਹ ਬੀਬੀਐਮਬੀ ਦੇ ਚੇਅਰਮੈਨ ਵੱਲੋਂ ਇਹ ਕੋਸ਼ਿਸ਼ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਤੋਂ, ਮੈਂ Punjab ਪੁਲਿਸ ਤੋਂ ਤੇ ਸਾਰੇ ਜਿਹੜਾ ਹੈ ਇਸ ਵਕਤ ਜਿਹੜਾ ਹੈ ਕੰਪਲੇਂਟ ਵੀ ਅਸੀਂ ਦਵਾਂਗੇ, ਸਾਰੇ ਸਾਥੀ, ਸਾਡੇ ਸਾਰੇ ਲੋਕਲ ਅਸੀਂ, ਕਿ ਦੇਸ਼ ਦਰੋਹ ਦਾ ਜਿਹੜਾ ਪਰਚਾ ਹੈ ਉਹ ਇਸ ਚੇਅਰਮੈਨ ਤੇ ਦਰਜ ਹੋਣਾ ਚਾਹੀਦਾ ਤੇ ਜਦੋਂ ਤੱਕ ਇਸ ਚੇਅਰਮੈਨ ਬੀਬੀਐਮਬੀ ਦੇ ਚੇਅਰਮੈਨ ਤੇ ਕਾਰਵਾਈ ਨਹੀਂ ਹੁੰਦੀ, ਸਾਰੇ ਸਾਥੀ ਅਸੀਂ ਉਹਨਾਂ ਨੂੰ ਇੱਥੇ ਬੰਧਕ ਬਣਾ ਕੇ ਰੱਖਾਂਗੇ। ਕਿਉਂਕਿ ਇਹ ਬਹੁਤ ਵੱਡਾ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼, Punjab ਦੇ ਜਿਹੜੇ ਸੰਘੀ ਢਾਂਚੇ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਡਾ ਹੱਕ ਹੈ, ਸਾਡੇ ਕੋਲ ਪਾਣੀ ਹੈ ਨਹੀਂ, ਤੇ ਉਹ ਵੀ ਇਸ ਮੌਕੇ ਦੇ ਉੱਤੇ ਜਦੋਂ Punjab ਇੰਨੀ ਵੱਡੀ ਲੜਾਈ ਲੜਦਾ ਪਿਆ, ਜਦੋਂ ਸਾਡੇ ਦੁਸ਼ਮਣ ਦੇ ਨਾਲ ਕਿੱਦਾਂ ਦੇ ਹਾਲਾਤ ਹੈ। ਇਸ ਕਰਕੇ ਸਾਡੇ ਸਾਰੇ ਜਿਹੜੇ ਸਾਥੀ ਅਸੀਂ ਇੱਥੇ ਬੀਬੀਐਮਬੀ ਦੇ ਚੇਅਰਮੈਨ ਨੂੰ ਸਤਲੁਜ ਸਦਰ ਨੰਗਲ ਵਿੱਚ ਬੰਧਕ ਬਣਾ ਰਹੇ ਹਾਂ ਤੇ ਜਦੋਂ ਤੱਕ ਉਹਨਾਂ ਦੇ ਉੱਤੇ ਪਰਚਾ, ਦੇਸ਼ ਦਰੋਹ ਦਾ ਪਰਚਾ ਜਿਹੜਾ ਹੈ, ਅਸੀਂ ਆਪਣੀ ਪੁਲਿਸ ਨੂੰ ਵੀ ਬੁਲਾਇਆ ਹੈ, ਐਸਐਸਪੀ ਸਾਹਿਬ ਨੂੰ ਮੈਂ ਫੋਨ ਕੀਤਾ ਕਿ ਇਹਨਾਂ ਦੇ ਉੱਤੇ ਪਰਚਾ ਦਿੱਤਾ ਜਾਵੇ।
ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ, ਬੀਬੀਐਮਬੀ।